ਉਹ ਇਹਨਾਂ ਦੀ ਫੈਮਿਲੀ ਚੋਂ ਹੀ, ਇਹਨਾਂ ਦੀ ਭੂਆ ਦੀ ਬੇਟੀ, ਜੋ ਕਿ ਡਰਿੰਕ ਵਗੈਰਾ ਕਰਦੇ ਸੀ, ਤੇ ਮੈਨੂੰ ਤਾਂ ਪਤਾ ਨਹੀਂ ਇਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ, ਮੈਨੂੰ ਇਹਨਾਂ ਤੇ ਗੁੱਸਾ ਸੀ ਫਿਰ। ਅਰਜੁਨ ਜੀ ਨੇ ਜੇ ਮੈਨੂੰ ਐਕਸੈਪਟ ਕਰ ਲਿਆ ਹਨਾ, ਤੇ ਹੁਣ ਉਹ ਮਤਲਬ ਇਹ ਤੇ ਹਮਲਾ ਵੀ ਕੀਤਾ, ਹੱਥੀਂ ਪਏ ਇਹਦੇ ਡਰਿੰਕ ਕਰਕੇ ਲੋਹੜੀ ਵਾਲੇ ਦਿਨ।
ਲੋਹੜੀ ਵਾਲੇ ਦਿਨ। ਉਹ ਤੇ ਮੈਂ ਹੀ ਮੁੱਦਾ ਚੁੱਕਿਆ ਵੀ ਇੱਕ ਬਵਾਏ ਆ, ਠੀਕ ਆ, ਮੈਨੂੰ ਸਾਰਾ ਹੀ ਪਤਾ ਇਹ ਪੈਦਾਇਸ਼ੀ ਕਿੰਨਰ ਆ, ਇਹ ਸਾਡੇ ਕੋਲ ਸਾਰੇ ਸਬੂਤ ਹੈਗੇ ਆ।
ਹਾਂ। ਹਾਂ। ਹਾਂ।
ਕਹਿੰਦੇ ਨੇ ਕਿ ਲੋਕ ਪਿਆਰ ਦੀ ਖਾਤਰ ਕਿਸੇ ਵੀ ਹੱਦ ਤੱਕ ਜਾਣ ਲਈ ਤਿਆਰ ਹੋ ਜਾਂਦੇ ਨੇ, ਲੇਕਿਨ ਪਿਆਰ ਦੀ ਖਾਤਰ ਲੜਕੇ ਨੇ ਆਪਣਾ gender change ਕਰਵਾ ਲਿਆ। ਇਹ ਸੁਣ ਕੇ ਤੁਹਾਨੂੰ ਅਜੀਬ ਤਾਂ ਜ਼ਰੂਰ ਲੱਗਦਾ ਹੋਵੇਗਾ, ਪਰ ਇਹ ਬਿਲਕੁਲ ਸੱਚਾਈ ਵਾਲੀ ਗੱਲ ਹੈ। ਇਹ ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਦੋ ਮੁੰਡਿਆਂ ਅਰਜੁਨ ਤੇ ਰਵੀ ਨੂੰ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਮੁੰਡੇ ਵੱਲੋਂ ਆਪਣਾ ਜੈਂਡਰ ਬਦਲਵਾ ਕੇ ਰਵੀ ਤੋਂ ਰੀਆ ਜੱਟੀ ਬਣਿਆ ਜਾਂਦਾ ਹੈ, ਲੇਕਿਨ ਸਮਾਜ ਨੇ ਉਹਨਾਂ ਨੂੰ ਅਪਣਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਜਿਸ ਤੋਂ ਕਿ ਬਾਅਦ 11 ਮਹੀਨੇ ਤੱਕ ਲੜਾਈ ਦੇ ਬਾਅਦ ਉਹਨਾਂ ਨੂੰ ਸਮਾਜ ਦੇ ਵਿੱਚ ਕੁਝ ਥਾਂ ਰਹਿਣ ਨੂੰ ਮਿਲ ਗਈ ਹੈ। ਜਿਸ ਤੋਂ ਬਾਅਦ ਇਹ ਦੋਨੋਂ ਨੇ ਇੱਕ ਲੜਕੀ ਨੂੰ ਗੋਦ ਲਿੱਤਾ ਹੈ, ਜਿਸ ਦਾ ਨਾਮ ਉਹਨਾਂ ਨੇ ਅਨੰਨਿਆ ਰੱਖਿਆ ਤੇ ਪਰਿਵਾਰ ਵਸਾਉਣ ਵਾਸਤੇ ਅੱਗੇ ਵਧੇ ਨੇ। ਹੁਣ ਅਰਜੁਨ ਦੇ ਕੁਝ ਰਿਸ਼ਤੇਦਾਰ ਹਜੇ ਵੀ ਦੋਵਾਂ ਨੂੰ ਪਰੇਸ਼ਾਨ ਕਰਦੇ ਆ ਰਹੇ ਨੇ, ਜਿਸ ਦੀ ਕਿ ਦੋਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ। ਲੇਕਿਨ ਇਹ 11 ਮਹੀਨੇ ਪਹਿਲਾਂ ਦੀ ਗੱਲ ਹੈ। ਦੇਖੀ ਜਾਵੇ ਤਾਂ ਜਲੰਧਰ 'ਚ ਨੌਕਰੀ ਕਰਨ ਵਾਲੇ ਰਵੀ ਨੂੰ 3 ਸਾਲ ਪਹਿਲਾਂ ਰਹਿਣ ਵਾਲੇ ਅਰਜੁਨ ਨਾਮਕ ਨੌਜਵਾਨ ਨਾਲ ਸੰਪਰਕ ਸੀ। ਦੋਨਾਂ ਦੇ ਵਿੱਚ ਪਿਆਰ ਹੁੰਦਾ ਹੈ ਤੇ ਦੋਵਾਂ ਦੇ ਵਿੱਚ ਸੰਬੰਧ ਵੀ ਬਣੇ, ਜਿਸ ਤੋਂ ਬਾਅਦ ਰਵੀ ਨੇ ਆਪਣਾ ਲਿੰਗ ਬਦਲਵਾ ਕੇ ਅਰਜੁਨ ਦੇ ਲਈ ਰੀਆ ਜੱਟੀ ਬਣ ਗਿਆ, ਤਾਂ ਜੋ ਕਿ ਉਹਨਾਂ ਨੂੰ ਸਮਾਜ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਸ ਲਈ ਰਵੀ ਨੇ ਆਪਣਾ gender change ਕਰਵਾ ਲਿਆ ਸੀ। ਅਰਜੁਨ ਦੀ ਖਾਤਰ ਉਹ ਰੀਆ ਜੱਟੀ ਬਣ ਗਿਆ, ਲੇਕਿਨ ਅਰਜੁਨ ਦੀ ਰੀਆ ਜੱਟੀ ਨੂੰ ਅਪਣਾਉਣ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਕਰਕੇ ਰੀਆ ਜੱਟੀ ਵੱਲੋਂ ਧੋਖਾਧੜੀ ਦੀਆਂ ਸ਼ਿਕਾਇਤਾਂ ਵੀ ਕੀਤੀਆਂ ਗਈਆਂ। ਹੁਣ 11 ਮਹੀਨੇ ਬਾਅਦ ਰੀਆ ਜੱਟੀ ਤੇ ਅਰਜੁਨ ਦੀ ਲੜਾਈ ਤਕਰੀਬਨ ਖਤਮ ਹੋ ਚੁੱਕੀ ਹੈ ਤੇ ਉਸਨੇ ਰੀਆ ਜੱਟੀ ਨੂੰ ਅਪਣਾ ਲਿਆ ਹੈ ਤੇ ਉਹਨਾਂ ਵੱਲੋਂ ਇੱਕ ਛੋਟੀ ਬੱਚੀ ਨੂੰ ਵੀ ਗੋਦ ਲੈ ਲਿੱਤਾ ਗਿਆ ਹੈ, ਜਿਸ ਦਾ ਕਿ ਨਾਮ ਅਨੰਨਿਆ ਰੱਖਿਆ ਗਿਆ ਹੈ। ਰੀਆ ਜੱਟੀ ਨੇ ਦੱਸਿਆ ਕਿ ਉਹਨਾਂ ਦੀ ਭੂਆ ਤੇ ਭੂਆ ਦੀ ਲੜਕੀ ਤੇ ਹੋਰ ਰਿਸ਼ਤੇਦਾਰ ਅਕਸਰ ਹੀ ਉਹਨੂੰ ਤਾਨੇ ਮੀਨੇ ਮਾਰਦੇ ਰਹਿੰਦੇ ਨੇ, ਉਸ ਦੇ ਨਾਲ ਮਾਰ-ਕੁੱਟ ਵੀ ਕਰਦੇ ਨੇ ਤੇ ਇਸ ਸੰਬੰਧ ਵਿੱਚ ਪੁਲਿਸ ਨੂੰ ਸ਼ਿਕਾਇਤ ਵੀ ਜ਼ਰੂਰ ਦੇਣਗੇ। ਇਸ ਜੋੜੇ ਦੇ ਵੱਲੋਂ ਗੱਲਬਾਤ ਕਰਦੇ ਹੋਏ, ਆਪਣੀ ਕਹਾਣੀ ਦੱਸਦੇ ਹੋਏ ਕੀ ਕਿਹਾ ਜਾਂਦਾ ਹੈ, ਤੁਸੀਂ ਆਪ ਸੁਣ ਲਵੋ।
ਹਾਂਜੀ, ਕੀ ਨਾਮ ਤੁਹਾਡਾ?
ਰੀਆ ਜੱਟੀ।
ਰੀਆ ਜੀ, ਕੀ ਕਹਿਣਾ ਚਾਹੁੰਦੇ ਜੀ? ਬੜਾ ਮਸਲਾ ਤੁਹਾਡਾ ਪਹਿਲਾਂ ਖਰਾਬ ਰਿਹਾ ਸੀ, ਥਾਣੇ ਥਾਣੀ ਪਹੁੰਚੇ ਸੀ, ਕਚਹਿਰੀਆਂ 'ਚ ਪਹੁੰਚੇ ਸੀ, ਅੱਜ ਮਿਲ ਗਏ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਆ, ਮਤਲਬ ਅਲਫਾਜ਼ ਹੀ ਨਹੀਂ ਹੈਗੇ ਕੋਈ। ਬਹੁਤ ਹੀ ਐਕਸਾਈਟਡ ਆ।
ਖੁਸ਼ੀ ਹੋ ਰਹੀ ਹੈ? ਅੱਛਾ, ਕਿੰਨਾ ਕੁ ਸਮਾਂ ਲੱਗਾ, ਕਿੰਨੇ ਸਮਾਂ ਪਹਿਲੇ ਵਿਆਹ ਹੋਇਆ ਸੀ, ਕਿਸ ਤਰੀਕੇ ਨਾਲ, ਥੋੜੀ ਵਿਸਤਾਰ ਦੇ ਵਿੱਚ ਦੱਸੋ।
ਹਾਂ, ਮਤਲਬ 3 ਕੁ ਸਾਲ ਪਹਿਲਾਂ ਹੋਇਆ ਸੀ ਵਿਆਹ ਤੇ 3 ਸਾਲ ਪਹਿਲਾਂ, ਤੇ 11 ਮਹੀਨੇ ਤੱਕ ਮਤਲਬ ਕਿ ਸਾਡਾ ਝਗੜਾ ਚੱਲਦਾ ਰਿਹਾ।
3 ਸਾਲ ਪਹਿਲਾਂ।
11 ਮਹੀਨੇ ਬਾਅਦ ਸੁਲ੍ਹਾ ਹੋਈ।
11 ਮਹੀਨੇ ਕਿੰਨੀ ਕੁ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ?
ਪਤਾ ਹੀ ਆ, ਆਲ ਵਰਲਡ ਨੇ ਵੇਖਿਆ ਜਿੰਨੀਆਂ ਕਠਿਨਾਈਆਂ ਦਾ ਸਾਹਮਣਾ ਕੀਤਾ ਹੈ ਨੀ। ਡੇਲੀ ਤੇ ਨਿਊਜ਼ ਲੱਗਦੀ ਸੀ।
ਅੱਛਾ, ਅੜਚਨ ਕਿੱਥੇ ਸੀ, ਕਿਉਂ, ਕਿਹੜਾ ਬੰਦਾ ਸੀ ਜਿਹੜਾ ਖਰਾਬ ਕਰਦਾ ਸੀ ਤੁਹਾਨੂੰ?
ਉਹ ਇਹਨਾਂ ਦੀ ਫੈਮਿਲੀ ਚੋਂ ਹੀ, ਇਹਨਾਂ ਦੀ ਭੂਆ ਦੀ ਬੇਟੀ, ਜੋ ਕਿ ਡਰਿੰਕ ਵਗੈਰਾ ਕਰਦੇ ਸੀ ਤੇ ਮੈਨੂੰ ਤਾਂ ਪਤਾ ਨਹੀਂ ਇਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ। ਮੈਨੂੰ ਇਹਨਾਂ ਤੇ ਗੁੱਸਾ ਸੀ। ਹੋਰ ਵੀ ਕਈ ਉਹਨੂੰ ਸਪੋਰਟ ਕਰਦੇ ਗਲਤ ਕੰਮਾਂ 'ਚ। ਹੁਣ ਅਰਜੁਨ ਜੀ ਨੇ ਜੇ ਮੈਨੂੰ ਐਕਸੈਪਟ ਕਰ ਲਿਆ ਹਨਾ, ਤੇ ਹੁਣ ਉਹ ਮਤਲਬ ਇਹ ਤੇ ਹਮਲਾ ਵੀ ਕੀਤਾ, ਹੱਥੀ ਪਏ ਇਹਦੇ ਡਰਿੰਕ ਕਰਕੇ ਲੋਹੜੀ ਵਾਲੇ ਦਿਨ।
ਲੋਹੜੀ ਵਾਲੇ ਦਿਨ।
ਅੱਛਾ, ਰੀਆ ਜੱਟੀ ਕਹੀਏ ਜਾਂ ਫਿਰ ਕੋਈ ਇੱਕ ਹੋਰ ਨਾਮ ਹੀ ਹੈਗਾ ਤੁਹਾਡਾ, ਉਹ ਕਹੀਏ, ਕੀ ਕਹਿ ਕੇ ਬੁਲਾਈਏ?
ਨਹੀਂ, ਫਿਲਹਾਲ ਤੇ ਰੀਆ ਜੱਟੀ ਹੋਣੀ।
ਉਹ ਤਾਂ ਵੈਸੇ ਨਾਮ ਕਿਹੜਾ ਸੀ ਤੁਹਾਡਾ ਪਹਿਲਾਂ, ਕੀ ਨਾਮ ਸੀ? ਨਹੀਂ ਨਹੀਂ, ਫਿਰ ਵੀ
ਨਹੀਂ, ਰੀਆ ਜੱਟੀ ਹੀ ਨਾਂ ਇਹਨਾਂ ਦਾ। ਉਹ ਤੇ ਮੈਂ ਇੱਕ ਮੁੱਦਾ ਚੁੱਕਿਆ ਸੀ ਨਾ ਵੀ ਇਹਦੀ ਇਨਸਲਟ ਹੋਵੇ, ਕਿਉਂਕਿ ਸਾਡੀ ਲੜਾਈ ਇੰਨੀ ਵੱਧ ਚੁੱਕੀ ਸੀ, ਉਹ ਵੀ ਇੱਕ ਦੋ ਜਾਣਿਆਂ ਕਰਕੇ ਸਾਡੇ ਫੈਮਿਲੀ ਦੇ ਵਿੱਚੋਂ ਹੀ।
ਇੱਕ ਹਾਂ। ਹੂੰ ਹੂੰ ਹਾਂ ਹਾਂ ਹੂੰ
ਠੀਕ ਜੇ, ਤੇ ਉਹ ਤੇ ਮੈਂ ਹੀ ਮੁੱਦਾ ਚੁੱਕਿਆ ਵੀ ਇੱਕ ਬਵਾਏ ਆ।
ਹਾਂ
ਠੀਕ ਆ, ਮੈਨੂੰ ਸਾਰਾ ਹੀ ਪਤਾ ਇਹ ਪੈਦਾਇਸ਼ੀ ਕਿੰਨਰ ਆ, ਇਹ ਸਾਡੇ ਕੋਲ ਸਾਰੇ ਸਬੂਤ ਹੈਗੇ ਆ।
ਹਾਂ ਹਾਂ।
ਪੈਦਾਇਸ਼ੀ ਕਿੰਨਰ ਤੇ ਇਹਨੇ ਸਾਰੀ ਲੇਡੀ ਸਰਜਰੀ ਕਰਾਈ, ਉਹ ਵੀ ਮੇਰੇ ਕਰਕੇ।
ਫਿਰ ਮਿਲਣ ਦੀ ਰੋਕਿਆ ਜਾਂਦਾ ਵੀ ਤੁਹਾਨੂੰ ਵੀ ਮਿਲਣਾ ਜ਼ਿਆਦਾ।
ਰੋਕਿਆ ਜਾਂਦਾ ਬਹੁਤ ਆ। ਕੱਲ ਦੀ ਗੱਲ ਹੈ, ਲੋਹੜੀ ਵਾਲੇ ਦਿਨ ਦੀ ਇਹ ਗੱਲ ਹੋਈ ਆ। ਮੈਂ ਸ਼ੋਪ ਤੋਂ ਆਇਆ ਸੀ, ਆਣ ਕੇ ਮੈਂ ਆਪਣੇ ਕੱਪੜੇ ਚੇਂਜ ਕੀਤੇ ਤੇ ਇਹ ਅੱਜ ਵੀ ਵੇਖੋ ਕਿਹੜੇ ਹਿਸਾਬ ਨਾਲ ਵਾ ਘਰ, ਮਤਲਬ ਕਿ ਬਲੈਕਮੇਲ ਕਰਕੇ ਘਰ ਆਈ ਆ।
ਹੂੰ ਹੂੰ
ਆਉਂਦਾ ਇਹਨਾਂ ਨੇ ਹੋਮ ਥੀਏਟਰ ਲਾਏ, ਹੋਮ ਥੀਏਟਰ ਵੀ ਆਪਣੇ ਲਾਏ ਸੀ ਤੇ ਲਾ ਕੇ ਨੱਚ ਰਹੇ ਸੀ। ਤੇ ਮੈਂ ਚਲੋ ਮੂੰਗਫਲੀ ਵਗੈਰਾ ਲਿਆਂਦੀ ਤੇ ਮੈਂ ਸਾਰੇ ਨੂੰ ਲਾਗੇ ਬੈਠੇ ਭੁੱਗਾ ਬਾਲਿਆ ਸੀ ਮੈਂ।
ਕੌਣ, ਤੁਹਾਡੇ ਪਰਿਵਾਰਿਕ ਮੈਂਬਰ?
ਹਾਂਜੀ, ਮੇਰੀ ਭੂਆ ਦੀ ਕੁੜੀ ਮੀਨੂ, ਜਿਹਨੂੰ ਪੁੱਚਾ ਕਹਿੰਦੇ ਆ, ਤੇ ਨਾਲ ਉਹਦਾ ਬੇਟਾ ਵੀ ਅੰਸ਼ੂ, ਸਾਰੇ ਬੈਠੇ।
ਅੱਛਾ।
ਪਹਿਲਾਂ ਉਹਨੇ ਆਪਣੀ ਗੁੜੀਆ ਨੂੰ ਕੁੱਟਿਆ, ਡਰਿੰਕ ਕੀਤੀ ਉਹਨੇ, ਡਰਿੰਕ ਵੀ ਕਾਫੀ ਕੀਤੀ ਸੀ, ਥੋੜੀ ਵੀ ਨਹੀਂ ਕੀਤੀ ਹੈਗੀ।
ਹੂੰ ਹੂੰ
ਤੇ ਡਰਿੰਕ ਡਰੁੰਕ ਕੀਤੀ ਤੇ ਬਾਅਦ ਵਿੱਚ ਉਹਨੇ ਆਪਣੀ ਕੁੜੀ ਨੂੰ ਕੁੱਟਿਆ, ਕੁੜੀ ਨੂੰ ਕੁੱਟ ਕੇ ਬਾਅਦ ਵਿੱਚ ਰੀਆ ਦੇ ਦੁਆਲੇ ਹੋ ਗਈ।
ਹੂੰ
ਰੀਆ ਨੂੰ ਗਲਤ ਮਤਲਬ ਬੋਲੀ, ਕਹਿੰਦੀ ਵੀ ਮੈਂ ਮਤਲਬ ਕਿ ਲਾ ਲਾ ਗੱਲਾਂ ਕੀਤੀਆਂ, ਮੇਰਾ ਧਿਆਨ ਇਹਦੇ ਵੱਲ ਸੀ।
ਰੀਆ ਜੱਟੀ ਨੇ ਕਿਹੜੀਆਂ ਕਿਹੜੀਆਂ ਕੁਰਬਾਨੀਆਂ ਦਿੱਤੀਆਂ ਸੀ ਪਿਆਰ ਪਾਉਣ ਵਾਸਤੇ?
ਪਿਆਰ ਵਾਸਤੇ ਜੀ ਮੈਂ ਬੜੇ ਰਾਜਪਾਟ ਤਿਆਗੇ, ਮਤਲਬ ਸਭ ਕੋਈ ਪ੍ਰੋਪਰਟੀ ਹੀ, ਗੱਡੀਆਂ ਸੀ ਕਿੰਨਰਾਂ ਦੇ ਵਿੱਚ, ਤੇ ਇਹਦੇ ਕਰਕੇ ਮੈਂ ਸਭ ਕੁਝ ਛੱਡਿਆ।
ਹਾਂ, ਆਪਣਾ ਸਰੀਰ ਵੀ ਚੇਂਜ ਕਰਾਤਾ ਸਾਰਾ।
ਹਾਂ, ਪੂਰੀ ਤਰ੍ਹਾਂ ਫੀਮੇਲ ਬਣੀ ਮੈਂ ਕਿੰਨਰ ਤੋਂ।
ਸਭ ਕੁਛ ਇਹਨੇ ਕਰਵਾਇਆ ਮੇਰੇ ਕੋਲ, ਉਹ ਵੀ ਇਹਨੂੰ।
ਹਾਂ
ਤੇ ਇਹਨੇ ਮੇਰੇ ਤੇ ਇਲਜ਼ਾਮ ਲਾਤਾ ਵੀ ਇਹ ਕਿੰਨਰ ਹੈ ਹੀ ਨਹੀਂ, ਮੁੰਡਾ ਹੀ। ਫਿਰ ਮੈਂ ਕਿਹਾ ਕੋਈ ਨਹੀਂ, ਹੁਣ ਤੈਨੂੰ ਮੈਂ ਮੁੰਡਾ ਬਣ ਕੇ ਦੱਸਾਂਗੀ।
ਹਾਂ ਹੂੰ ਅੱਛਾ, Gender change ਕਰਾਇਆ ਫਿਰ?
Gender change ਕਰਾਇਆ ਇਹਦੇ ਕਰਕੇ, ਕਿੰਨਰ ਤੋਂ ਫੀਮੇਲ ਬਣੀ ਮੈਂ ਇਹਦੇ ਕਰਕੇ।
ਹਾਂਜੀ।
ਅੰਮ੍ਰਿਤਸਰ ਤੋਂ ਜਸਕਰਨ ਸਿੰਘ ਦੀ ਰਿਪੋਰਟ, ਦਾ ਪਬਲਿਕ ਟਾਈਮਸ।